ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਬੇਨਤੀ ਕਰਨੀ ਚਾਹੂੰਗਾ ਕਿ ਜਿਹੜੇ ਵੀਰਾਂ ਦੀਆਂ ਜ਼ਮੀਨਾਂ ਜਾਇਦਾਦਾਂ ਵਿਕ ਨਹੀਂ ਰਹੀਆਂ ਹੈਗੀਆਂ, ਜਿਹੜੇ ਆਪਣੇ ਸੌਦਿਆਂ ਨੂੰ ਵੇਚਣਾ ਚਾਹੁੰਦੇ ਨੇ ਲੇਕਿਨ ਵਿਕਦੇ ਨਹੀਂ ਹੈਗੇ, ਉਹਨਾਂ ਲਈ ਥੋੜੀ ਮੈਂ ਵੀਡੀਓ ਲੈ ਕੇ ਆਇਆ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਹੇ ਜਿੰਨਾ ਮਰਜ਼ੀ ਕੰਮ ਚੱਲ ਰਿਹਾ ਹੋਵੇ, ਚਾਹੇ ਜਿੰਨਾ ਮਰਜ਼ੀ ਜ਼ਮੀਨਾਂ ਦੇ ਰੇਟ ਵੱਧ ਚੁੱਕੇ ਹੋਣ, ਚਾਹੇ ਨਾ ਵੱਧ ਚੁੱਕੇ ਹੋਣ, ਪਰ ਦੋਸਤੋ ਇੱਕ ਤਾਂ ਮਤਲਬ ਤੈਅ ਆ ਕਿ ਬਹੁਤ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਵਿਚਾਰਿਆਂ ਦੇ ਸੌਦੇ ਫਸੇ ਪਏ ਹੁੰਦੇ ਨੇ, ਸੌਦੇ ਵਿਕਣ 'ਚ ਹੀ ਨਹੀਂ ਆਉਂਦੇ। ਮੰਨ ਲਓ ਤੁਸੀਂ ਜ਼ਮੀਨ ਬੰਦਾ ਵੇਚਣੀ ਚਾਹੁੰਦਾ ਗਾ, ਉਹਦਾ ਜਿਹੜਾ ਸੌਦਾ ਉਹ ਨਹੀਂ ਵਿਕ ਰਿਹਾ ਹੈਗਾ ਤੇ ਉਹਨੂੰ ਮਤਲਬ ਉਹ ਫਿਰ ਪਰੇਸ਼ਾਨ ਹੋਇਆ, ਕਿਤੇ ਕਿਸੇ ਡੀਲਰ ਨੂੰ ਫੋਨ ਕਰਦਾ, ਕਿਤੇ ਸਾਨੂੰ ਕਰਦਾ, ਕਿਤੇ ਕਿਸੇ ਨੂੰ ਕਰਦਾ। ਉਹਦੇ ਬਾਰੇ ਤੁਹਾਨੂੰ ਤਰੀਕਾ ਦੱਸਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਜਿਹੜੇ ਮਤਲਬ ਫਸ ਜਾਂਦੇ ਨੇ ਤਾਂ ਉਹੀ ਜਾਣਨ। ਪਰ ਮੈਂ ਇੱਕ ਗੱਲ ਇਹ ਵੀ ਜਾਣਦਾ ਕਿ ਜਿੰਨੇ ਸੌਦੇ ਵਿਕਦੇ ਨੇ ਉਹਨਾਂ ਦੇ ਵਿੱਚੋਂ ਪੰਜਾਹ ਪਰਸੈਂਟ ਤੋਂ ਜ਼ਿਆਦਾ ਲੋਕ ਤਾਂ ਵਿਚਾਰੇ ਫਸੇ ਹੀ ਹੁੰਦੇ ਨੇ। ਦਿਖਾਈ ਦਿੰਦਾ ਜ਼ਰੂਰ ਆ ਕਿ ਰੇਟ ਵੱਧ ਗਿਆ ਜੀ, ਇਹ ਹੋ ਗਿਆ। ਇਹ ਜਿਹੜਾ ਰੇਟ ਵਧਣਾ ਵੀ ਆ ਨਾ, ਇਹ ਵੀ ਬਹੁਤ ਤੰਗ ਕਰਦਾ ਹੈਗਾ, ਇਹ ਵੀ ਬਹੁਤ ਪਰੇਸ਼ਾਨੀਆਂ ਕਰਦਾ। ਜਿਵੇਂ ਕੱਲ ਮੈਨੂੰ ਇੱਕ ਵੀਰ ਦਾ ਫੋਨ ਆਇਆ, ਕਹਿੰਦਾ ਜੀ ਕਰੋੜ ਰੁਪਏ ਨੂੰ ਵੇਚਣੀ ਅਠਾਰਾਂ ਕਿੱਲੇ ਜ਼ਮੀਨ ਆ। ਮੈਂ ਕਿਹਾ ਜੀ ਮਾਲਕ ਹੋ ਤੁਸੀਂ ਵੀ ਅਜੇ ਪਰ ਕਰੋੜ ਦਾ ਰੇਟ ਹੋਇਆ ਨਹੀਂ, ਕਿਉਂਕਿ ਸਾਡੇ ਸੰਗਰੂਰ ਜ਼ਿਲ੍ਹੇ ਦੀ ਗੱਲ ਸੀ। ਕਹਿੰਦਾ ਜੀ ਜਿੱਦੇ ਹੋ ਜੂ ਉੱਦੇ 'ਚ ਪਰ ਵਿਕ ਜੂ, ਕਹਿੰਦਾ ਮੈਨੂੰ ਪਤਾ ਮੇਰੇ ਤੇ ਲੱਗੂ ਕਰੋੜ ਰੁਪਈਆ। ਮੈਂ ਕਿਹਾ ਜੀ ਲੱਗ ਜਾਣਾ, ਪਰ ਮਤਲਬ ਉਹ ਕਿਸੇ ਦੀ ਟਿਕਾਣੇ ਤੇ ਪ੍ਰਾਪਰਟੀ ਹੁੰਦੀ ਆ, ਉਹਦੀ ਮਤਲਬ ਰੀਸ ਦੇ ਵਿੱਚ ਅਸੀਂ ਬਾਕੀ ਵੀ ਕਹਿਣ ਲੱਗ ਜਾਂਦੇ ਸਾਡਾ ਇੰਨਾ, ਸਾਡਾ ਇੰਨਾ। ਸੋ ਮਤਲਬ ਫਸ ਜਾਂਦੇ ਹਾਂ, ਸਟਕ ਹੋ ਕੇ ਰਹਿ ਜਾਂਦੇ ਹਾਂ, ਕਿਉਂਕਿ ਫਿਰ ਕਿਸੇ ਤੇ ਭਰੋਸਾ ਨਹੀਂ ਹੁੰਦਾ। ਜਿਹੜਾ ਕੋਈ ਬੰਦਾ ਡੀਲਰ ਕੰਮ ਕਰਨ ਵਾਲਾ, ਉਹਦੇ ਉਹਨੂੰ ਰੇਟ ਤਾਂ ਕਰਕੇ ਵਧਾ ਕੇ ਦੱਸੀ ਜਾਂਦੇ ਹੋ ਵੀ ਇਹ ਕਿਤੇ ਰੇਟ ਅਸੀਂ ਘੱਟ ਹੀ ਨਾ ਦੱਸ ਬੈਠੀਏ, ਕਿਤੇ ਜ਼ਮੀਨ ਇਹ ਵੱਧ ਮਹਿੰਗੀ ਨਾ ਵੇਚ ਦੇ, ਕਿਤੇ ਸਾਡੇ ਤੇ ਟੋਪੀ ਨਾ ਪੈ ਜੇ। ਟੋਪੀ ਤੋਂ ਬਚਣ ਦਾ ਤਰੀਕਾ ਦੋਸਤੋ ਜਿਹੜਾ ਹੈਗਾ ਉਹ ਮੈਂ ਤੁਹਾਨੂੰ ਅੱਜ ਦੱਸਣ ਦੀ ਕੋਸ਼ਿਸ਼ ਕਰਾਂਗਾ ਕਿ ਤੁਸੀਂ ਟੋਪੀ ਤੋਂ ਕਿਵੇਂ ਬਚਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ ਅੱਜ ਮੈਂ ਤੁਹਾਨੂੰ ਦੱਸੂੰਗਾ ਕਿ ਤੁਸੀਂ ਅਗਰ ਆਪਣੀ ਜ਼ਮੀਨ ਜਾਇਦਾਦ ਸੇਲ ਕਰਨੀ ਹੈ, ਉਹਦੇ ਤੇ ਟੋਪੀ ਪਾਉਣ ਤੋਂ ਪਵਾਉਣ ਤੋਂ ਕਿਵੇਂ ਬਚਣਾ, ਤੇ ਨਾਲੇ ਜ਼ਮੀਨ ਦੇ ਵਿੱਚ ਟੋਪੀ ਕੀ ਹੁੰਦੀ ਹੈ ਤੇ ਉਹ ਕਿਵੇਂ ਪੈ ਜਾਂਦੀ ਹੈ, ਉਹਦੇ ਬਾਰੇ ਤੁਹਾਡੇ ਨਾਲ ਗੱਲ ਮੈਂ ਕਰਨ ਦੀ ਕੋਸ਼ਿਸ਼ ਕਰਾਂਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ ਸਭ ਤੋਂ ਪਹਿਲਾਂ ਤਾਂ ਇਹ ਜਿਹੜੀ ਟੋਪੀ ਹੈ, ਇਹ ਲਫ਼ਜ਼ ਬਹੁਤ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਵੀ ਟੋਪੀ ਕੀ ਹੁੰਦੀ ਹੈ।
ਜਿਹੜੀ ਟੋਪੀ ਆ ਬਾਈ ਜੀ, ਇਹ ਤਕਰੀਬਨ ਮਤਲਬ ਲੋਕਾਂ ਤੇ ਪੈ ਜਾਂਦੀ ਆ ਪ੍ਰਾਪਰਟੀ ਦੇ ਕੰਮ ਦੇ ਵਿੱਚ। ਇਸ ਟੋਪੀ ਤੋਂ ਕਿਵੇਂ ਬਚਣਾਗਾ, ਉਹਦੇ ਬਾਰੇ ਤੁਹਾਨੂੰ ਮੈਂ ਅੱਜ ਜਾਣਕਾਰੀ ਦਿੰਨਾਗਾ। ਲੇਕਿਨ ਟੋਪੀ ਹੁੰਦੀ ਕੀ ਹੈ? ਟੋਪੀ ਦੋਸਤੋ ਹਰ ਇੱਕ ਤੇ ਪੈ ਜਾਂਦੀ ਹੈ, ਖਰੀਦਦਾਰ ਦੇ ਉੱਪਰ ਵੀ ਤੇ ਵੇਚਦਾਰ ਦੇ ਉੱਪਰ ਵੀ। ਖਾਸ ਤੌਰ ਤੇ ਵੇਚਦਾਰ ਦੇ ਉੱਪਰ ਜ਼ਿਆਦਾ ਪੈਂਦੀ ਆ। ਜਿਵੇਂ ਸਪੋਜ਼ ਕਰ ਲਓ, ਜਿਹੜਾ ਵੀ ਕੋਈ ਬੰਦਾ ਆਪਦੀ ਜ਼ਮੀਨ ਜਾਇਦਾਦ ਵੇਚਣੀ ਚਾਹੁੰਦਾ ਹੈ, ਉਹ ਇਸੇ ਕਾਰਨ ਕਰਕੇ ਹੀ ਰੇਟ ਜ਼ਿਆਦਾ ਮੰਗਦਾ ਰਹਿੰਦਾ, ਕਿਤੇ ਮੇਰੇ ਤੇ ਟੋਪੀ ਨਾ ਪੈ ਜੇ। ਹੁਣ ਰੇਟ ਸਪੋਜ਼ ਕਰ ਲਓ ਪੰਜਾਹ ਲੱਖ ਦਾ ਮੰਗ ਲਿਆ ਸੱਤਰ ਲੱਖ, ਇਸੇ ਡਰ ਦੇ ਉਹਦੇ ਚੋਂ ਝਰੋਖੇ ਚੋਂ ਵੀ ਕਿਤੇ ਯਾਰ ਮਤਲਬ ਮੇਰੇ ਤੇ ਪੈ ਨਾ ਜਾਵੇ। ਇਸੇ ਕਾਰਨ ਕਰਕੇ ਬਹੁਤ ਲੋਕਾਂ ਦੀਆਂ ਜ਼ਮੀਨਾਂ ਫਸ ਜਾਂਦੀਆਂ ਨੇ। ਲੇਕਿਨ ਦੋਸਤੋ, ਮੈਂ ਗੱਲ ਟੋਪੀ ਦੀ ਕਰਨ ਲੱਗਿਆਗਾ। ਜਿਹੜੇ ਵਿਅਕਤੀ ਜ਼ਮੀਨ ਸੇਲ ਕਰਦੇ ਨੇ, ਉਹਨਾਂ ਨੂੰ ਜਿਹੜਾ ਕਰਾਉਣ ਵਾਲਾ ਸਾਡਾ ਭਾਈਚਾਰਾ, ਪ੍ਰਾਪਰਟੀ ਡੀਲਰ ਨੇ ਜਿਹੜੇ, ਉਹ ਕੀ ਕਰਦੇ ਆਗੇ ਕਿ ਰੇਟ ਦਾ ਜਿਹੜਾ ਡਿਫਰੈਂਸ ਰੱਖਣਾਗਾ। ਜਿਵੇਂ ਹੁਣ ਸਪੋਜ਼ ਕਰ ਲਓ, ਜੇ ਅਸੀਂ ਜ਼ਮੀਨ ਲੈ ਕੇ ਵੇਚਦੇ ਹਾਂ, ਉਹ ਤਾਂ ਹੋ ਗਿਆ ਤੁਹਾਡਾ ਪ੍ਰੋਫਿਟ। ਮੰਨ ਲਓ ਮੈਂ ਤੁਹਾਡੇ ਕੋਲੋਂ ਜ਼ਮੀਨ ਲੈ ਲਈ, ਅਸੀਂ ਤੁਹਾਨੂੰ ਕਰੋੜ ਰੁਪਈਆ ਬਿਆਨਾ ਦੇ ਦਿੱਤਾ ਤੇ ਉਸ ਤੋਂ ਬਾਅਦ ਤਾਂ ਉਹ ਸਾਡੀ ਜ਼ਮੀਨ ਹੋ ਗਈ, ਉਹ ਤਾਂ ਇੱਕ ਪ੍ਰੋਫਿਟ ਹੋ ਗਿਆ। ਲੇਕਿਨ ਤੁਹਾਨੂੰ ਕੁਝ ਦਿੱਤਾ ਕੋਈ ਨਹੀਂ। ਲੇਕਿਨ ਤੁਹਾਡੀ ਜ਼ਮੀਨ ਪੰਜਾਹ ਲੱਖ ਵਾਲੀ, ਅੱਗੇ ਮੈਂ ਸੌਦਾ ਸੱਠ ਲੱਖ ਨੂੰ ਕਰਤਾ, ਦਸ ਲੱਖ ਰੁਪਈਆ ਉਹ ਟੋਪੀ ਹੈ, ਉਹਨੂੰ ਟੋਪੀ ਕਹਿੰਦੇ ਨੇ। ਜਿਹੜਾ ਕਿ ਤੁਹਾਨੂੰ ਕੀ ਕਹਿ ਦੇਣਾਗਾ ਵੀ ਦੇਖੋ ਜੀ, ਰੇਟ ਤਾਂ ਪੰਜਾਹ ਲੱਖ ਦਾ ਹੀ ਆ, ਪੰਜਾਹ ਲੱਖ ਤੋਂ ਵੱਧ ਤਾਂ ਵਿਕਣੀ ਨਹੀਂ ਜੀ, ਚਾਹੇ ਜੋ ਮਰਜ਼ੀ ਹੈ ਜੀ, ਤੇ ਜੇ ਤੁਸੀਂ ਕਹੋ ਤਾਂ ਜੀ ਅਸੀਂ ਮਤਲਬ ਸੇਲ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ। ਤੇ ਅਗਲਾ ਕਹਿੰਦਾ ਜੀ ਕਰ ਲਓ। ਫਿਰ ਜੇ ਬਾਈ ਜੀ ਕੋਈ ਉੱਪਰ, ਫਿਰ ਅਗਲਾ ਕਹਿੰਦਾ ਜੀ ਕੋਈ ਨਾ, ਸਾਨੂੰ ਜੀ ਤੁਸੀਂ ਇੰਨੇ ਦਵਾ ਦਿਓ, ਬਾਕੀ ਤੁਸੀਂ ਦੇਖ ਲਿਓ। ਫਿਰ ਉਦੋਂ ਹੀ ਪਤਾ ਲੱਗਦਾ ਜਦੋਂ ਟੋਪ ਪੈ ਜਾਂਦਾ ਹੈਗਾ ਬਾਅਦ ਦੇ ਵਿੱਚ। ਫਿਰ ਉਹ ਕਹਿੰਦੇ ਨੇ ਬਈ ਜੀ ਇੰਨੇ ਨੂੰ ਅਸੀਂ ਤਾਂ ਜੀ ਅੱਗੇ ਮਤਲਬ ਫਿਰ ਝੂਠ ਤੂਫਾਨ ਬੋਲ ਕੇ ਸਾਡੇ ਰਿਸ਼ਤੇਦਾਰ ਆਏ ਜੀ, ਸਾਡਾ ਇਹ ਆ ਜੀ, ਉਹ ਆ। ਯਾਨੀ ਮਤਲਬ ਇਹ ਟੋਪੀ ਤੋਂ ਐਕਚੁਅਲੀ ਦੇ ਵਿੱਚ ਤੁਸੀਂ ਕਿਵੇਂ ਬਚ ਸਕਦੇ ਹੋ, ਇਹਦੇ ਬਾਰੇ ਮੈਂ ਤੁਹਾਨੂੰ ਦੋਸਤੋ ਜਾਣਕਾਰੀ ਦੇਣੀ ਚਾਹੁੰਦਾਗਾ ਕਿ ਹੁਣ ਤੁਸੀਂ ਸਾਡੇ ਕੋਲ ਜ਼ਮੀਨਾਂ ਵੇਚਣ ਦੀ ਖਾਤਰ, ਜਾਇਦਾਦਾਂ ਵੇਚਣ ਦੀ ਖਾਤਰ ਸੇਲ ਤੇ ਲਾਉਂਦੇ ਹੋ, ਇੱਕ ਪਰਸੈਂਟ ਕਮਿਸ਼ਨ ਤਾਂ ਤੁਸੀਂ ਜੈਨੂਅਨ ਹੀ ਦੇਣਾਗਾ। ਜੇ ਸਪੋਜ਼ ਕਰ ਲਓ ਤੁਹਾਡੀ ਪੰਜ ਕਰੋੜ ਦੀ ਪ੍ਰਾਪਰਟੀ ਆ, ਦਸ ਕਿੱਲੇ ਜ਼ਮੀਨ ਆ, ਪੰਜਾਹ ਲੱਖ ਨੂੰ ਤੁਸੀਂ ਵੇਚਣੀ ਆ, ਪੰਜ ਲੱਖ ਰੁਪਇਆ ਤਾਂ ਤੁਹਾਡਾ ਕਮਿਸ਼ਨ, ਉਹ ਤਾਂ ਕਮਿਸ਼ਨ ਹੋ ਗਿਆ, ਉਹ 'ਚ ਤਾਂ ਕੋਈ ਟੋਪੀ ਨਹੀਂ ਹੈਗੀ। ਲੇਕਿਨ ਅਗਰ ਤੁਹਾਡੀ ਪੰਜਾਹ ਲੱਖ ਵਾਲੀ ਜ਼ਮੀਨ ਅੱਗੇ ਸੱਠ ਨੂੰ ਵੇਚਤੀ ਅਗਲੇ ਨੇ, ਦਸ ਲੱਖ ਰੁਪਈਆ, ਫਿਰ ਫਿਰ ਤਾਂ ਤੁਹਾਡੇ ਤੇ ਕਰੋੜ ਰੁਪਈਆ ਟੋਪੀ ਪੈ ਗਈ ਹੈ ਜੀ। ਇਹ ਮਤਲਬ ਜਿਹੜਾ ਕਰੋੜ ਰੁਪਈਆ ਜਾਂ ਦਸ ਲੱਖ ਰੁਪਈਆ, ਜਿਹੜਾ ਜੋ ਜੈਨੂਅਨ ਤੁਹਾਡੇ ਤੇ ਪੰਜ ਲੱਖ ਰੁਪਈਆ, ਜੇ ਕਹਿ ਲਓ ਆਪਾਂ ਪੰਜਾਹ ਪੰਜ ਕਰੋੜ ਦੀ ਜ਼ਮੀਨ ਦੇ ਉੱਪਰ ਇੱਕ ਪਰਸੈਂਟ ਤਾਂ ਕਮਿਸ਼ਨ ਹੈ, ਉਹ ਤਾਂ ਪੰਜ ਲੱਖ ਤਾਂ ਕਮਿਸ਼ਨ ਹੋਈ, ਉਹ ਤਾਂ ਤੁਹਾਨੂੰ ਦੇਣਾ ਹੀ ਪਊ ਨਾ ਇੱਕ ਪਰਸੈਂਟ ਤਾਂ।
ਲੇਕਿਨ ਉਹ ਤੋਂ ਵੀ ਜੇ ਤੁਸੀਂ ਬਚਣਾ ਚਾਹੁੰਦੇ ਹੋ, ਉਹਦੇ ਲਈ ਦੋਸਤੋ ਮੈਂ ਇੱਕ ਦਿਨ ਪਹਿਲਾਂ ਵੀ ਵੀਡੀਓ ਤੁਹਾਡੇ ਨਾਲ ਕੀਤੀ ਸੀ ਸਾਂਝੀ ਕਿ ਅਸੀਂ ਆਪਣੇ ਚੈਨਲ ਤੇ ਤੁਹਾਡੀ ਜ਼ਮੀਨ, ਤੁਸੀਂ ਆਪਣੀ ਜ਼ਮੀਨ ਸੇਲ ਕਰਨ ਦੀ ਖਾਤਰ ਸਾਡੇ ਕੋਲੇ ਨੋਟ ਕਰਾਓ, ਸਾਨੂੰ ਬੁਲਾਓ, ਆਪਣੀ ਜ਼ਮੀਨ ਦਿਖਾਓ, ਅਸੀਂ ਤੁਹਾਡੀ ਜ਼ਮੀਨ ਨੂੰ ਵੀਡੀਓ ਬਣਾ ਕੇ ਤੁਹਾਡੀ ਪ੍ਰੋਪਰ। ਇੱਕ ਤਾਂ ਇਹ ਮੈਂ ਬੇਨਤੀ ਕਰਦਾ ਜ਼ਿਮੀਂਦਾਰਾਂ ਨੂੰ, ਇਸ ਤੋਂ ਬਾਹਰ ਨਿਕਲੋ ਕਿ ਕੀ ਕਰਦੇ ਆਪਾਂ, ਕਿਸੇ ਨੂੰ ਪਤਾ ਨਾ ਲੱਗ ਜੇ ਜੀ। ਜਿੰਨੀ ਆਪਦੇ ਸੌਦੇ ਨੂੰ ਠਣਕਾ ਕੇ ਵੇਚੋਗੇ ਉਨਾ ਹੀ ਵਧੀਆ ਵਿਕੂਗਾ। ਜਿੰਨਾ ਲੁਕੋ ਕੇ ਵੇਚੋਗੇ ਫੇਰ ਹੀ ਟੋਪ ਪੈਣਗੇ। ਜਿੰਨਾ ਤੁਸੀਂ ਲੁਕਦੇ ਹੋ, ਜਦੋਂ ਤੁਸੀਂ ਕਹਿੰਦੇ ਵੀ ਸਾਡਾ ਕਿਸੇ ਨੂੰ ਪਤਾ ਨਾ ਲੱਗ ਜੇ, ਫੇਰ ਤੁਸੀਂ ਮੰਨ ਲਓ ਮਾਰੇ ਗਏ। ਸੋ ਇਸ ਕਰਕੇ ਹਮੇਸ਼ਾ ਜਦੋਂ ਕੋਈ ਆਪਦੀ ਚੀਜ਼ ਵੇਚਣੀ ਹੈ, ਐਨ ਠਣਕਾ ਕੇ ਵੇਚੋ, ਪੂਰੀ ਠਣਕਾ ਕੇ। ਉਹਦੇ 'ਚ ਕੀ ਹੈਗਾ ਕਿ ਤੁਸੀਂ ਆਪਣੀ ਪ੍ਰਾਪਰਟੀ ਸਾਨੂੰ ਦਿਖਾਓ, ਤੁਹਾਡੀ ਜ਼ਮੀਨ ਦੀ ਵੀਡੀਓ ਬਣਾ ਕੇ ਤੁਹਾਡਾ ਹੀ ਨੰਬਰ ਡਾਲ ਕੇ ਉਹਦੇ ਤੇ ਅਸੀਂ ਆਪਦੇ ਚੈਨਲ ਦੇ ਉੱਪਰ ਉਸ ਜ਼ਮੀਨ ਨੂੰ ਪਾਵਾਂਗੇ ਕਿ ਆਹ ਮਤਲਬ ਜਿਹੜੀ ਜ਼ਮੀਨ ਹੈ, ਇਹ ਜ਼ਮੀਨ ਸੇਲ ਹੋ ਰਹੀ ਆ, ਇਸ ਜ਼ਮੀਨ ਦਾ ਜਿਹੜਾ ਆਪਣਾ ਮਾਲਕ ਹੈ ਉਹਦਾ ਹੀ ਉਹਦੇ ਤੇ ਨੰਬਰ ਦਿੱਤਾ ਜਾਊ, ਸਾਡਾ ਉਹਦੇ ਨਾਲ ਕੋਈ ਤਾਲੁਕਾਤ ਨਹੀਂ। ਤੁਸੀਂ ਅਗਰ ਪੰਜ ਕਰੋੜ ਦੀ ਤੁਹਾਡੀ ਪ੍ਰਾਪਰਟੀ ਆ, ਤੁਸੀਂ ਪੰਜ ਲੱਖ ਕਮਿਸ਼ਨ ਦੇਣ ਦੀ ਬਜਾਏ ਸਾਨੂੰ ਸਿਰਫ ਤੁਸੀਂ ਉਹਦਾ ਜਿਹੜਾ ਹੈਗਾ ਕੁਝ ਥੋੜਾ ਮੋਟਾ ਜਿਹੜਾ ਆਪਣਾ ਐਡ ਦਾ ਖਰਚਾ ਹੈਗਾ ਉਹ ਦੇਣਾ। ਗਾਹਕ ਸਿੱਧਾ ਤੁਹਾਡੇ ਨਾਲ ਲੱਗੂਗਾ, ਉਹਦਾ ਸਾਡੇ ਨਾਲ ਕੋਈ ਤਾਲੁਕਾਤ ਨਹੀਂ ਹੋਊਗਾ, ਅਸੀਂ ਕੋਈ ਉਹਦੇ ਚੋਂ ਕਮਿਸ਼ਨ ਨਹੀਂ ਲੈਣਾ। ਔਰ ਬਹੁਤ ਥੋੜਾ ਮਤਲਬ ਕਿ ਤੁਸੀਂ ਇਹ ਮੰਨ ਲਓ, ਜੇ ਹੁਣ ਮੰਨ ਲਓ ਤੁਸੀਂ ਸਪੋਜ਼ ਕਰ ਲਓ, ਬਾਕੀ ਤਾਂ ਚਲੋ ਏਕੜਾਂ ਦੇ ਹਿਸਾਬ ਨਾਲ ਆ, ਜੇ ਤੁਸੀਂ ਵੀਹ ਪੱਚੀ ਹਜ਼ਾਰ ਰੁਪਈਆ ਇੱਕ ਪਾਸੇ ਖਰਚਣਾ, ਇੱਕ ਪਾਸੇ ਪੰਜ ਜਾਂ ਦਸ ਲੱਖ ਰੁਪਈਆ ਆਪਣਾ ਕਮਿਸ਼ਨ ਦੇਣਾਗਾ। ਜੇਕਰ ਤੁਹਾਨੂੰ ਸਿੱਧੀ ਪਾਰਟੀ ਤੁਹਾਡੇ ਕੋਲ ਆਊਗੀ, ਫਿਰ ਤਾਂ ਤੁਹਾਨੂੰ ਕਿਸੇ ਨੂੰ ਕੁਝ ਦੇਣ ਦੀ ਲੋੜ ਨਹੀਂ ਹੈਗੀ, ਸਿੱਧੀ ਪਾਰਟੀ ਨੂੰ ਤੁਸੀਂ ਆਪਣਾ ਸੌਦਾ ਵੇਚੋਗੇ, ਤੁਹਾਡੇ ਲੱਖਾਂ ਰੁਪਈਏ ਇਸ ਚੀਜ਼ ਦੇ ਨਾਲ ਬਚਣਗੇ ਤੇ ਔਰ ਨਾਲੇ ਇਹਦੇ 'ਚ ਸਿੱਧਾ ਟੋਪੀ ਤੋਂ ਬਚੋਗੇ, ਕੋਈ ਟੋਪੀ ਨਹੀਂ। ਜਦੋਂ ਸਿੱਧਾ ਮਾਲਕ ਨਾਲ ਤੁਹਾਡਾ ਖਰੀਦਦਾਰ ਨਾਲ ਸੰਪਰਕ ਹੋਊਗਾ ਤਾਂ ਤੁਹਾਨੂੰ ਕੋਈ ਓਹਲਾ ਨਹੀਂ ਤੁਹਾਡੇ ਨਾਲ ਵਿੱਚ ਰੱਖ ਸਕਦਾ। ਸੋ ਉਹਦੇ ਲਈ ਤੁਹਾਨੂੰ ਬੇਨਤੀ ਹੈ, ਸਕਰੀਨ ਤੇ ਮੇਰਾ ਨੰਬਰ ਦਿੱਤਾ ਹੁੰਦਾ, ਉਹਦੇ ਤੇ ਫੋਨ ਆਪਣਾ ਚੱਕੋ, ਟੈਲੀਫੋਨ ਕਰੋ ਤੇ ਫਾਲਤੂ ਟਾਈਮ ਖਰਾਬ ਕਰਨ ਦੀ ਬਜਾਏ ਆਪਣੀ ਜ਼ਮੀਨ ਦਿਖਾਓ, ਆਪਣੀ ਵੀਡੀਓ ਬਣਵਾਓ। ਸਾਡੇ ਚੈਨਲ ਤੇ ਦੋਸਤੋ ਜਿਹੜੀ ਮੇਰੀ ਐਡ ਆਉਂਦੀ ਆ, ਉਹ ਤੁਸੀਂ ਪੁੱਛ ਸਕਦੇ ਹੋ ਜਿਹੜੇ ਬੰਦਿਆਂ ਨੇ ਸਾਡੇ ਰਾਹੀਂ ਜ਼ਮੀਨਾਂ ਸੇਲ ਕੀਤੀਆਂ ਨੇ, ਮਤਲਬ ਉਹਨਾਂ ਦੀ ਇੰਨੀ ਜਲਦੀ ਜ਼ਮੀਨ ਸੇਲ ਹੁੰਦੀ ਹੈ ਔਰ ਇੰਨਾ ਕੁਐਰੀ ਆਉਂਦੀ ਹੈ ਕਿ ਆਥਣ ਨੂੰ ਸੌ ਸੌ ਦੋ ਦੋ ਸੌ ਮਤਲਬ ਗਾਹਕ ਤੁਹਾਡੇ ਨਾਲ ਸੰਪਰਕ ਕਰਦਾ ਹੈ, ਜਿਹਦੇ ਚੋਂ ਤੁਸੀਂ ਜਿਹਨੂੰ ਮਰਜ਼ੀ ਆਪਣਾ ਮੀਟਿੰਗ ਕਰਕੇ ਜ਼ਮੀਨ ਵੇਚ ਸਕਦੇ ਹੋ। ਸੋ ਇਹ ਤਰੀਕਾ ਹੈਗਾ ਕਿ ਤੁਸੀਂ ਆਪਣੀ ਜ਼ਮੀਨ ਦੀ ਨਾਲ ਤਾਂ ਟੋਪੀ ਤੋਂ ਬਚ ਜਾਓਗੇ ਤੇ ਨਾਲੇ ਤੁਸੀਂ ਆਪਣਾ ਜਿਹੜਾ ਹੈਗਾ ਕਮਿਸ਼ਨ ਦੇਣ ਤੋਂ ਵੀ ਬਚ ਜਾਓਗੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।